ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਲੋ ਪ੍ਰਾਈਸ ਦੇ ਵਿੱਚ ਆਪਾਂ ਕਾਟਨ ਦੇ ਸੂਟ ਲੈ ਕੇ ਆਏ ਹਾਂ। ਬਿਲਕੁਲ ਪਿਓਰ ਕਾਟਨ ਦੇ ਹੋਣਗੇ ਜੀ, ਕੋਈ ਸਿੰਥੈਟਿਕ ਤੰਦ ਨਹੀਂ ਹੈਗੀ ਤੇ ਗਰਮੀਆਂ ਦੇ ਅਕੋਰਡਿੰਗ ਵਿਦਆਊਟ ਦੁਪੱਟਾ ਸੂਟ ਹੈ ਜੀ, ਕੋਈ ਲਾਈਨਿੰਗ ਨਹੀਂ ਲੱਗਣੀ। ਬਹੁਤ ਫਾਈਨ ਕੁਆਲਿਟੀ ਦੇ ਵਿੱਚ ਆਪਾਂ ਕਾਟਨ ਦੇ ਸੂਟ ਲੈ ਕੇ ਆਏ ਜੀ। ਪ੍ਰਾਈਸ ਰਹਿਣਾ ਸੂਟਾਂ ਦਾ 700, 700 ਦੇ ਵਿੱਚ ਤੁਹਾਨੂੰ ਇੱਕ ਸੂਟ ਪੈਣਾ ਤੇ ਸੂਟ ਇੰਨੇ ਕੁ ਜ਼ਿਆਦਾ ਸੋਹਣੇ ਆ, ਤੁਸੀਂ ਤਿੰਨ ਤਿੰਨ ਚਾਰ ਚਾਰ ਸੂਟ ਲੈ ਲਿਓ। ਗਰਮੀਆਂ ਦੇ ਵਿੱਚ ਜਿੰਨਾ ਮਰਜ਼ੀ ਧੋਵੋਗੇ ਪਾਓਗੇ ਵੀ ਬਹੁਤ ਪਿਆਰੇ ਸੂਟ ਰਹਿਣਗੇ। ਵਿਦਆਊਟ ਦੁਪੱਟਾ ਸੂਟ ਹੈ ਜੀ 700 ਪ੍ਰਾਈਸ ਦੇ ਨਾਲ। ਬਾਕੀ ਕੋਰੀਅਰ ਚਾਰਜਿਸ ਆ ਉਹ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਹੈ ਜਿਹੜੀ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਚਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ। ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਨੀ ਪੈਣੀ ਹੈ ਜੀ। ਬਾਕੀ ਸ਼ਾਪ ਤੇ ਆ ਕੇ ਜੇ ਤੁਸੀਂ ਪਰਚੇਜ਼ਿੰਗ ਕਰਦੇ ਹੋ ਆ ਕੇ, ਤਾਂ ਤੁਸੀਂ ਕੈਸ਼ ਪੇਮੈਂਟ ਦੇ ਕੇ ਆਪਣੀ ਪਰਚੇਜ਼ਿੰਗ ਕਰ ਸਕਦੇ ਹੋ, ਪਰ ਜਦੋਂ ਸੂਟ ਤੁਸੀਂ ਆਨਲਾਈਨ ਬੁੱਕ ਕਰਾਉਂਦੇ ਹੋ ਤਾਂ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਾਉਣੀ ਪੈਣੀ ਹੈ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਜੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖਿਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ। ਤੇ ਅੱਜ ਸੈਟਰਡੇ ਹੈ ਜੀ, ਸੈਟਰਡੇ ਆਪਾਂ ਕੱਢਣਾ ਹੁੰਦਾ Lucky Winner, ਕਿਉਂਕਿ ਮੈਂ ਪਹਿਲਾਂ ਹੀ ਕਿਹਾ ਸੀ ਜੇ 1000 ਤੋਂ ਉੱਪਰ ਕਮੈਂਟ ਹੋਇਆ ਕਰਨਗੇ ਤਾਂ ਆਪਾਂ ਕੱਢਿਆ ਕਰਾਂਗੇ। ਤੇ ਇਸ ਵਾਰੀ ਵੀ ਆਪਣੇ ਜਿਹੜੀ ਮੰਡੇ ਦੀ ਵੀਡੀਓ ਸੀਗੀ, ਉਹਦੇ ਵਿੱਚ 1000 ਤੋਂ ਉੱਪਰ ਆਪਣੇ ਕਮੈਂਟ ਹੋਏ ਆ, ਤਾਂ ਉਹਦੇ ਲਈ ਆਪਾਂ ਲਾਸਟ ਦੇ ਵਿੱਚ ਵੀਡੀਓ ਦੇ ਵਿੱਚ ਬੜਾ ਪਿਆਰਾ ਇਹ ਪ੍ਰਿੰਟ ਸੂਟ ਹੈ, ਬਹੁਤ ਪਿਆਰਾ ਇਹ ਲਾਈਟ ਯੈਲੋ ਕਲਰ ਦੇ ਵਿੱਚ ਪੀਚ ਕਲਰ ਦੇ ਫਲਾਵਰਸ ਦੇ ਵਿੱਚ ਵਿਦਆਊਟ ਦੁਪੱਟਾ ਸੂਟ ਹੈ ਸਿਲਕ ਦੇ ਵਿੱਚ। ਤੇ ਇਹ ਵਾਲਾ ਸੂਟ ਆਪਾਂ ਗਿਫਟ ਦੇ ਵਿੱਚ ਦਵਾਂਗੇ, ਉਹ ਆਪਾਂ ਲਾਸਟ 'ਚ ਦੇਖਾਂਗੇ। ਤੇ ਅੱਜ ਹੁਣ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ, ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬਲੂ ਕਲਰ ਦੇ ਵਿੱਚ ਹੈ ਜੀ ਪ੍ਰਿੰਟ, ਬਹੁਤ ਪਿਆਰੇ ਪ੍ਰਿੰਟ ਹੋਣਗੇ ਤੇ ਕਾਟਨ ਇੰਨੀ ਕੁ ਫਾਈਨ ਹੈ ਵੀ ਤੁਸੀਂ ਦੁਬਾਰਾ ਰਿਪੀਟ ਜ਼ਰੂਰ ਮੰਗਣੇ ਆ ਇਹ ਵਾਲੇ ਸੂਟ। ਵਿਦਆਊਟ ਦੁਪੱਟਾ ਸੂਟ ਰਹਿਣਗੇ ਤੇ ਬਹੁਤ ਪਿਆਰੀ ਪ੍ਰਿੰਟਿੰਗ ਦੇ ਵਿੱਚ ਪੂਰੇ 5 ਮੀਟਰ ਦੀ ਕੱਟ ਰਹਿਣੀ ਹੈ ਜੀ ਸੂਟ ਦੀ ਤੇ ਸੋਹਣੇ ਸੋਹਣੇ ਪ੍ਰਿੰਟ ਦੇ ਨਾਲ ਸੂਟ ਹੋਣਗੇ। 700 ਪ੍ਰਾਈਸ ਹੈ ਜੀ, 700 ਪ੍ਰਾਈਸ ਹੈ। ਤੇ ਇਹ ਜਿਹੜਾ ਪ੍ਰਿੰਟ ਤੁਹਾਨੂੰ ਦਿਖਾਇਆ, ਦੇਖੋ ਇਹਦੇ ਨਾਲ ਜਿਹੋ ਜਿਹਾ ਮਰਜ਼ੀ ਕਲਰ ਦਾ ਮਸਟਰਡ, ਬਲੂ, ਗਾਜਰੀ ਜਿਹੇ ਰੰਗ ਦਾ, ਜਿਹੋ ਜਿਹਾ ਮਰਜ਼ੀ ਤੁਸੀਂ ਦੁਪੱਟਾ, ਕਈ ਵਾਰ ਆਪਣੇ ਕੋਲ ਹੁੰਦੇ ਆ ਦੁਪੱਟੇ, ਜਾਂ ਆਪਾਂ ਕਾਟਨ ਦਾ ਦੁਪੱਟਾ ਲੈ ਕੇ ਜਿਵੇਂ ਘਰ ਪਾਉਣ ਨੂੰ ਵੀ ਸੂਟ ਤੁਸੀਂ ਹੰਢਾਉਣ ਲਈ ਵੀ ਲੈਣੇ ਆ, ਤਾਂ ਵੀ ਇਹ ਬੈਸਟ ਸੂਟ ਹੈ ਜੀ। 700 ਪ੍ਰਾਈਸ ਹੈ। ਇਹ ਜਿਹੜਾ ਬਲੂ ਕਲਰ ਦਿਖਾਇਆ, ਇਹਦੇ ਵਿੱਚ ਹੈਗਾ ਬੜਾ ਪਿਆਰਾ ਗਾਜਰੀ ਕਲਰ। ਕੱਟ ਪੂਰੇ 5 ਮੀਟਰ ਦੀ ਰਹੂਗੀ ਸੂਟ ਦੀ। ਇਹ ਦੇਖੋ, ਬਹੁਤ ਸੋਹਣਾ ਗਾਜਰੀ ਕਲਰ ਹੈ, ਸੇਮ ਦੇ ਵਿੱਚ ਹੀ ਜਿਹੜਾ ਮੈਂ ਤੁਹਾਨੂੰ ਬਲੂ ਦਿਖਾਇਆ ਨੀਚੇ। ਤੇ ਇਹਦੇ ਵਿੱਚ ਹੀ ਹੈਗਾ yellow colour, yellow mustard colour ਹੈ ਸੇਮ ਦੇ ਵਿੱਚ। ਕਿੰਨਾ ਪਿਆਰਾ, ਪੂਰੇ 5 ਮੀਟਰ ਦੀ ਕੱਟ ਹੈ, ਵਿਦਆਊਟ ਦੁਪੱਟਾ ਸੂਟ, ਪਿਓਰ ਕਾਟਨ ਦੇ ਵਿੱਚ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਗੇ। 700 ਪ੍ਰਾਈਸ ਹੈ ਜੀ, 700 ਪ੍ਰਾਈਸ ਦੇ ਨਾਲ। ਦੇਖੋ ਸੂਟ ਕਿੰਨੇ ਪਿਆਰੇ। ਇਹ ਤਿੰਨ ਸੂਟ ਇੱਕ ਪ੍ਰਿੰਟ 'ਚ ਦਿਖਾਏ ਆ ਮੈਂ ਤੁਹਾਨੂੰ। ਨੈਕਸਟ ਪ੍ਰਿੰਟ ਆ ਗਿਆ ਆਪਣਾ, ਬੜਾ ਪਿਆਰਾ ਮਜੰਟਾ ਕਲਰ ਦੇ ਵਿੱਚ ਸੂਟ ਹੈ। ਮਜੰਟਾ ਵੀ ਕੋਈ ਉਵੇਂ ਅੱਖਾਂ ਨੂੰ ਚੁੱਭਣ ਵਾਲਾ ਮਜੰਟਾ ਨਹੀਂ ਹੈਗਾ, ਜਿਵੇਂ ਗਰਮੀਆਂ ਦਾ ਰੰਗ ਹੁੰਦਾ ਜਿਹੜਾ, ਉਹ ਵਾਲਾ ਮਜੰਟਾ ਹੈ ਜੀ ਇਹ। ਦੇਖੋ, ਇਹਦੇ ਵਿੱਚ ਤਿੰਨ ਰੰਗ ਹੈਗੇ ਆ, ਮਜੰਟਾ ਕਲਰ, ਕਰੀਮ ਤੇ ਫਰੋਜ਼ੀ ਰੰਗ। ਚਾਹੇ ਫਰੋਜ਼ੀ ਰੰਗ ਦਾ ਦੁਪੱਟਾ ਲੈ ਸਕਦੇ ਹੋ, ਕੰਟਰਾਸਟ ਬਣ ਜਾਣਾ ਸੂਟ ਦਾ ਬੜਾ ਪਿਆਰਾ, ਜਾਂ ਫਿਰ ਤੁਸੀਂ ਆਫ ਵਾਈਟ ਕਲਰ ਦਾ ਦੁਪੱਟਾ ਵੀ ਸੋਹਣਾ ਲੱਗਣਾ, ਮਜੰਟਾ ਵੀ ਲੈ ਸਕਦੇ ਹੋ। ਬਹੁਤ ਪਿਆਰਾ ਸੂਟ 700 ਪ੍ਰਾਈਸ ਦੇ ਨਾਲ। ਇਹਦੇ ਵਿੱਚ ਹੀ ਹੈਗਾ, ਦੇਖੋ ਕਿੰਨਾ ਪਿਆਰਾ ਯੈਲੋ ਗ੍ਰੀਨ ਦਾ ਕੰਟਰਾਸਟ, ਇਹ ਸੇਮ ਦੇ ਵਿੱਚ ਹੀ ਹੈ। ਲੁੱਕ ਦੇਖੋ ਸੂਟਾਂ ਦੀ, ਬਹੁਤ ਪਿਆਰੀ ਪ੍ਰਿੰਟਿੰਗ ਤੇ ਬਹੁਤ ਪਿਆਰੇ ਸੂਟ। ਇਹ ਦੋ ਸੂਟ ਇੱਕ ਪ੍ਰਿੰਟ 'ਚ ਦਿਖਾਏ ਆ ਮੈਂ ਤੁਹਾਨੂੰ। 700 ਪ੍ਰਾਈਸ ਰਹਿਣਾ, ਵਿਦਆਊਟ ਦੁਪੱਟਾ ਸੂਟ ਹੈ ਜੀ ਅੱਜ ਦੇ। ਤੇ ਨੈਕਸਟ ਆ ਗਿਆ ਬੜਾ ਪਿਆਰਾ ਛੋਟੇ ਫੁੱਲਾਂ ਦੇ ਵਿੱਚ ਹੈ। ਦੇਖੋ, ਇਹ ਜ਼ਿਆਦਾ ਵੱਡਾ ਪ੍ਰਿੰਟ ਨਹੀਂ ਹੈਗਾ, ਬੜਾ ਸੋਹਣਾ ਬਲੈਕ ਕਲਰ ਦੇ ਵਿੱਚ ਸੂਟ ਹੈ। ਇਹਦੇ ਨਾਲ ਵੀ ਜਿਹੜਾ ਮਰਜ਼ੀ ਤੁਸੀਂ ਦੁਪੱਟਾ ਲੈ ਸਕਦੇ ਹੋ, ਬਲੈਕ ਵੀ ਲੈ ਸਕਦੇ ਹੋ, ਮਹਿੰਦੀ ਕਲਰ ਦਾ ਵੀ ਲੈ ਸਕਦੇ ਹੋ ਤੇ ਆਫ ਵਾਈਟ ਵੀ ਲੈ ਸਕਦੇ ਹੋ। ਪ੍ਰਿੰਟ ਦੇਖੋ ਸੂਟ ਦਾ ਕਿੰਨਾ ਪਿਆਰਾ, ਨਾ ਤਾਂ ਜ਼ਿਆਦਾ ਵੱਡਾ ਪ੍ਰਿੰਟ ਹੈ ਨਾ ਛੋਟਾ, ਕਿਉਂਕਿ ਅੱਜ ਕੱਲ੍ਹ ਕੁੜੀਆਂ ਨੂੰ ਵੀ ਛੋਟੇ ਪ੍ਰਿੰਟ, ਜਿਵੇਂ ਬੂਟੀ ਵਾਲੇ ਸੂਟਾਂ ਦਾ ਬਹੁਤ ਟ੍ਰੈਂਡ ਹੈ ਜੀ, ਕੁੜੀਆਂ ਵੀ ਇਹਨੂੰ ਵੀਅਰ ਕਰ ਸਕਦੀਆਂ, ਜਿਵੇਂ ਮੰਮੀਆਂ ਨੂੰ ਲਾ ਲਓ, ਉਹ ਵੀ ਇਹ ਵਾਲਾ ਸੂਟ ਵੀਅਰ ਕਰ ਸਕਦੀਆਂ। ਦੇਖੋ, ਕਿਉਂਕਿ ਪ੍ਰਿੰਟ ਹੀ ਇੰਨਾ ਪਿਆਰਾ ਹੈ। ਬਲੈਕ ਕਲਰ ਦੇ ਵਿੱਚ ਹੈ ਜੀ। ਇਹਦੇ ਵਿੱਚ ਹੁਣ ਤੁਹਾਨੂੰ ਕਲਰ ਦਿਖਾਉਂਦੇ ਆ। ਇਹਦੇ ਵਿੱਚ ਹੈਗਾ ਆਪਣੇ ਕੋਲ ਗ੍ਰੀਨ ਕਲਰ, ਸੇਮ ਪ੍ਰਿੰਟ ਦੇ ਵਿੱਚ ਗ੍ਰੀਨ ਕਲਰ ਹੈ, ਬਲੈਕ ਦੇ ਨਾਲ ਦਾ ਹੀ ਹੈ ਜੀ ਪੂਰਾ। ਇਹ 5 ਮੀਟਰ ਦੀ ਕੱਟ ਰਹਿਣੀ ਹੈ, ਕੋਈ ਲਾਈਨਿੰਗ ਨਹੀਂ ਲੱਗਣੀ, ਬਹੁਤ ਸੌਫਟ ਦੇ ਵਿੱਚ ਸੂਟ ਹੈ। ਦੇਖੋ, ਗ੍ਰੀਨ ਕਲਰ ਦੇ ਵਿੱਚ ਹੈ, ਛੋਟੇ ਪ੍ਰਿੰਟ ਦੇ ਵਿੱਚ, ਇਹ ਪੂਰੇ 5 ਮੀਟਰ ਦੀ ਕੱਟ ਹੈ। ਤੇ ਨਾਲ ਹੈਗਾ ਇਹਦੇ ਵਿੱਚ ਵਾਈਨ ਕਲਰ, ਇਹ ਪ੍ਰਿੰਟ 'ਚ ਆਪਣੇ ਕੋਲ ਚਾਰ ਰੰਗ ਹੈ ਜੀ। ਇਹ ਦੇਖੋ, ਵਾਈਨ ਕਲਰ ਹੈ, ਸੇਮ ਪ੍ਰਿੰਟ ਦੇ ਵਿੱਚ ਹੀ। ਦੇਖੋ ਕਿੰਨਾ ਪਿਆਰਾ ਕਲਰ ਹੈ। ਜਿਹੜਾ ਜਿਹੜਾ ਦੁਪੱਟੇ ਆਪਣੇ ਕੋਲ ਹੁੰਦੇ ਆ ਘਰੇ, ਤੁਸੀਂ ਉਹ ਵਾਲੇ ਦੁਪੱਟੇ ਦੇ ਨਾਲ ਇਹ ਵਾਲੇ ਸੂਟ ਲੈ ਸਕਦੇ ਹੋ। ਤੇ ਨੈਕਸਟ ਹੈਗਾ ਇਹਦੇ ਵਿੱਚ ਬਲੂ ਕਲਰ। ਚਾਰ ਰੰਗ ਹੈ ਜੀ ਇਹਦੇ ਵਿੱਚ ਆਪਣੇ ਕੋਲ। ਬਲੈਕ ਦਿਖਾਇਆ, ਗ੍ਰੀਨ ਦਿਖਾਇਆ, ਵਾਈਨ ਕਲਰ ਤੇ ਬਲੂ ਕਲਰ। ਇੱਕ ਤਾਂ ਪ੍ਰਿੰਟ ਬਹੁਤ ਵਧੀਆ, ਨਾ ਤਾਂ ਜ਼ਿਆਦਾ ਵੱਡਾ, ਨਾ ਜ਼ਿਆਦਾ ਛੋਟਾ। ਦੇਖੋ, ਬਹੁਤ ਪਿਆਰੀ ਪ੍ਰਿੰਟਿੰਗ ਹੈ, ਫਲਾਵਰ ਪ੍ਰਿੰਟ, ਬੜਾ ਸੋਹਣਾ ਗੁੰਦਮਾ ਜਿਹਾ ਫਲਾਵਰ ਹੈ। ਤੇ ਪੂਰੇ 5 ਮੀਟਰ ਦੀ ਕੱਟ ਰਹਿਣੀ ਹੈ। ਚਾਰ ਸੂਟ ਇੱਕ ਪ੍ਰਿੰਟ 'ਚ ਦਿਖਾਏ ਆ। 700 ਪ੍ਰਾਈਸ ਹੈ ਜੀ, 700 ਪ੍ਰਾਈਸ ਹੈ। ਹੁਣ ਬਿਲਕੁਲ ਛੋਟੀ ਬੂਟੀ ਦੇ ਵਿੱਚ ਸੂਟ ਆ ਗਏ ਜੀ, ਫਰੋਜ਼ੀ ਕਲਰ ਦੇ ਵਿੱਚ ਸੂਟ ਹੈ ਇਹ। ਇਹ ਸੂਟਾਂ ਨੂੰ ਵੀ ਦੇਖੋ, ਚਾਹੇ ਏਜ ਦੇ ਵਿੱਚ ਪਾ ਲਓ ਤੁਸੀਂ ਜਾਂ ਕੁੜੀਆਂ ਪਾ ਲੈਣ, ਤਾਂ ਵੀ ਬਹੁਤ ਸੋਹਣੇ ਲੱਗਦੇ ਆ। ਦੇਖੋ, ਦੇਖੋ, ਫਰੋਜ਼ੀ ਕਲਰ ਦੇ ਵਿੱਚ ਪਿਆਰੀ ਪ੍ਰਿੰਟਿੰਗ ਹੈ, ਬਿਲਕੁਲ ਛੋਟੇ ਫੁੱਲਾਂ ਦੇ ਵਿੱਚ। ਇਹਦੇ ਨਾਲ ਤੁਸੀਂ ਪਿੰਕ ਕਲਰ ਦਾ ਦੁਪੱਟਾ ਵੀ ਲੈ ਸਕਦੇ ਹੋ, ਆਫ ਵਾਈਟ ਵੀ ਤੇ ਫਰੋਜ਼ੀ ਰੰਗ ਦਾ ਵੀ। ਪ੍ਰਿੰਟ ਹੀ ਬਹੁਤ ਪਿਆਰਾ ਹੈ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਬਣਨਾ। ਇਹਦੇ ਵਿੱਚ ਸੇਮ ਪ੍ਰਿੰਟ ਦੇ ਵਿੱਚ ਹੈਗਾ mustard colour, yellow mustard colour ਹੈ ਸੇਮ ਦੇ ਵਿੱਚ। ਕਾਟਨ ਵੀ ਬਹੁਤ ਜ਼ਿਆਦਾ ਫਾਈਨ ਹੈ। ਮਸਟਰਡ ਕਲਰ ਦੇ ਵਿੱਚ। ਤੇ ਨੈਕਸਟ ਆ ਗਿਆ ਮਜੈਂਟਾ ਕਲਰ, ਸੇਮ ਪ੍ਰਿੰਟ ਦੇ ਵਿੱਚ ਮਜੈਂਟਾ ਕਲਰ ਹੈ। ਬਹੁਤ ਪਿਆਰਾ ਪ੍ਰਿੰਟ। ਜਿਵੇਂ ਮਰਜ਼ੀ ਇਹਨਾਂ ਨੂੰ ਅੱਜ ਕੱਲ੍ਹ ਜਿਵੇਂ ਫਰਸੀ ਸਲਵਾਰ ਨਾਲ ਟ੍ਰੈਂਡ ਹੈ ਜੀ ਸੂਟਾਂ ਦਾ, ਗੋਲ ਘੇਰੇ ਦੇ ਨਾਲ, ਉਵੇਂ ਦਾ ਵੀ ਸੂਟ ਤੁਸੀਂ ਬਣਾ ਸਕਦੇ ਹੋ ਇਹਦੀ ਡਿਜ਼ਾਈਨਿੰਗ ਕਰਕੇ। ਤੇ ਨੈਕਸਟ ਆ ਗਿਆ ਇਹਦੇ ਵਿੱਚ ਰਸਟ ਕਲਰ, ਤਾਂਬੇ ਰੰਗਾ ਰੰਗ ਹੈ ਜੀ, ਬੜਾ ਪਿਆਰਾ, ਸੇਮ ਪ੍ਰਿੰਟ ਦੇ ਵਿੱਚ ਹੀ। ਇਹ ਦੇਖੋ, ਪਿਆਰੀ ਪ੍ਰਿੰਟਿੰਗ ਹੈ। ਪ੍ਰਾਈਸ ਬਹੁਤ ਘੱਟ ਹੈ ਜੀ ਅੱਜ ਸੂਟਾਂ ਦੇ, ਚਾਹੇ ਤੁਸੀਂ ਤਿੰਨ ਤਿੰਨ ਚਾਰ ਚਾਰ ਸੂਟ ਲੈ ਸਕਦੇ ਹੋ। ਪ੍ਰਾਈਸ ਹੈਗਾ 700, 700 ਦੇ ਵਿੱਚ ਤੁਹਾਨੂੰ ਬ੍ਰਾਂਡਡ ਸੂਟ ਮਿਲ ਰਹੇ ਆ। ਤੇ ਨੈਕਸਟ ਵੀ ਆ ਗਿਆ, ਇਹ ਥੋੜੇ ਬਜ਼ੁਰਗਾਂ ਦੇ ਪਾਉਣ ਲਈ ਲਗਾ ਲਓ ਸੂਟ। ਦੇਖੋ, ਬਹੁਤ ਸੋਹਣੇ, ਛੋਟੀ ਬੂਟੀ ਦੇ ਵਿੱਚ ਹੀ ਹੈ, ਬਿਲਕੁਲ ਬਰੀਕ ਪ੍ਰਿੰਟ ਦੇ ਵਿੱਚ ਹੈ। ਦੇਖੋ ਕਿੰਨਾ ਪਿਆਰਾ ਸੂਟ ਹੈ ਬਰੀਕ ਪ੍ਰਿੰਟ ਦੇ ਵਿੱਚ। ਇਹਦੇ ਵਿੱਚ ਦੇਖੋ ਕਲਰ, ਇਹ ਥੋੜਾ ਥੋੜਾ ਫਰਕ ਹੈ ਜੀ ਕਲਰਾਂ ਦੇ ਵਿੱਚ। ਵੀਡੀਓ 'ਚ ਤੁਹਾਨੂੰ ਘੱਟ ਦਿਖੂਗਾ ਫਰਕ, ਤਾਂ ਕਰਕੇ ਮੈਂ ਇੱਕ ਵਾਰੀ ਪੂਰੇ ਇਕੱਠੇ ਦਿਖਾ ਦਿੰਨੀ ਆ ਤੁਹਾਨੂੰ। ਐਵੇਂ ਚਾਰ ਕਲਰ ਹੈ ਜੀ ਆਪਣੇ। ਜਿਹੜਾ ਨੀਚੇ ਮੈਂ ਤੁਹਾਨੂੰ ਦਿਖਾਇਆ ਥੋੜਾ ਸਕਿਨ ਟੋਨ ਤੇ ਸੀਗਾ ਸਭ ਤੋਂ ਪਹਿਲਾਂ, ਇਹ ਵਾਲਾ ਗ੍ਰੇ ਕਲਰ ਹੈ ਤੇ ਇਹ ਪਿੰਕ ਪਿਆਜੀ ਕਲਰ ਹੈ ਤੇ ਇਹ ਵਾਲਾ ਹੈਗਾ ਥੋੜੀ ਗ੍ਰੀਨਿਸ਼ ਟੋਨ ਤੇ। ਇੱਥੇ ਕੰਨੀ ਤੋਂ ਦਿਖ ਸਕਦਾ, ਹਲਕਾ ਹਲਕਾ ਗ੍ਰੀਨ ਟੋਨ ਤੇ। ਵੈਸੇ ਕੰਨੀ ਤੋਂ ਤੁਸੀਂ ਜੱਜਮੈਂਟ ਕਰ ਲਿਓ। ਦੇਖੋ, ਇਹ ਵਾਲਾ ਕਲਰ ਹੈ, ਸਕਿਨ ਕਲਰ ਦੀ ਕੰਨੀ ਹੈ ਜੀ ਇਹ, ਸਕਿਨ ਕਲਰ ਦੇ ਵਿੱਚ, ਕਿਉਂਕਿ ਜਦੋਂ ਸਕਰੀਨਸ਼ਾਟ ਭੇਜਾਂਗੇ ਥੋੜਾ ਜਿਹਾ ਵੈਸੇ ਸਾਨੂੰ ਨੰਬਰ ਨਾਲ ਈਜ਼ੀ ਹੋ ਜਾਂਦਾ ਪਛਾਣਨਾ ਸੂਟ। ਇਹ ਦੇਖੋ, ਗ੍ਰੇ ਕਲਰ ਦੇ ਵਿੱਚ ਹੈ।
ਪੂਰੇ 5 ਮੀਟਰ ਦੀ ਕੱਟ ਰਹੂਗੀ ਸੂਟ ਦੀ। ਇਹ ਗ੍ਰੇ ਕਲਰ ਦੇ ਵਿੱਚ, ਕੰਨੀ ਤੋਂ ਤੁਸੀਂ ਪਛਾਣ ਸਕਦੇ ਹੋ। ਤੇ ਪਿੰਕ ਪਿਆਜੀ ਕਲਰ, ਕਿੰਨਾ ਪਿਆਰਾ ਰੰਗ ਹੈ, ਬਿਲਕੁਲ ਛੋਟੀ ਬੂਟੀ ਦੇ ਵਿੱਚ ਹੈ। ਤੇ ਨੈਕਸਟ ਆ ਗਿਆ ਹਲਕਾ ਜਿਹਾ ਗ੍ਰੀਨ ਕਲਰ, ਬਿਲਕੁਲ ਲਾਈਟ ਜਿਹਾ ਹੀ ਗ੍ਰੀਨ ਹੈ, ਕੰਨੀਓਂ ਡਾਰਕ ਹੈ ਜੀ, ਵੈਸੇ ਬੇਸ ਕਲਰ ਹੈ ਜਿਹੜਾ ਲਾਈਟ ਗ੍ਰੀਨ ਹੈ। ਪੂਰੇ 5 ਮੀਟਰ ਦੀ ਕੱਟ ਰਹਿਣੀ ਹੈ। ਛੋਟੇ ਪ੍ਰਿੰਟ ਦੇ ਵਿੱਚ ਸੂਟ ਦਿਖਾਏ ਆ ਤੁਹਾਨੂੰ। ਹੁਣ ਨੈਕਸਟ ਪ੍ਰਿੰਟ ਸਟਾਰਟ ਕਰਦੇ ਹਾਂ। ਬੜਾ ਸੋਹਣਾ ਪੱਤਿਆਂ ਵਾਲਾ ਪ੍ਰਿੰਟ ਹੈ। ਇਹ ਡਾਰਕ ਜਿਵੇਂ ਕਾਲਸ ਤੇ ਮਸਟਰਡ ਕਲਰ ਹੁੰਦਾ, ਉਹ ਵਾਲਾ ਕਲਰ ਹੈ ਜੀ ਸੂਟ ਦਾ। ਤੇ ਫੈਬਰਿਕ ਬਹੁਤ ਜ਼ਿਆਦਾ ਫਾਈਨ ਹੈ, ਬਹੁਤ ਸੌਫਟ ਕਾਟਨ ਹੈ ਜੀ, ਬਹੁਤ ਜ਼ਿਆਦਾ ਸੌਫਟ। ਦੇਖੋ, ਥੋੜਾ ਮਹਿੰਦੀ ਜਿਹੀ ਟੋਨ ਤੇ ਮਸਟਰਡ ਹੁੰਦਾ ਜਿਹੜਾ ਕਾਲਸ ਤੇ, ਉਹ ਵਾਲਾ ਰੰਗ ਹੈ। ਤੇ ਨੈਕਸਟ ਆ ਗਿਆ ਮਾਊਸ ਕਲਰ। ਇਹ ਸੇਮ ਪ੍ਰਿੰਟ ਦੇ ਵਿੱਚ ਹੀ ਮਾਊਸ ਕਲਰ ਹੈ, ਸੇਮ ਪ੍ਰਿੰਟ ਦੇ ਵਿੱਚ ਹੀ ਹੈ ਮਾਊਸ ਕਲਰ। ਕਿੰਨਾ ਪਿਆਰਾ ਪੱਤਿਆਂ ਵਾਲਾ ਪ੍ਰਿੰਟ ਹੈ, ਬੜਾ ਪਿਆਰਾ ਅਲੱਗ ਜਿਹਾ ਹੀ ਸ਼ੇਡ ਹੈ। ਤੇ ਸੇਮ ਪ੍ਰਿੰਟ ਦੇ ਵਿੱਚ ਹੈਗਾ ਕਰੀਮ ਰੰਗ ਹੈ, ਆਫ ਵਾਈਟ ਕਲਰ ਹੈ ਜੀ ਸੇਮ ਦੇ ਵਿੱਚ। ਕਿੰਨਾ ਸੋਹਣਾ ਪੱਤਿਆਂ ਵਾਲਾ ਪ੍ਰਿੰਟ। ਜਿਨ੍ਹਾਂ ਨੂੰ ਫਲਾਵਰ ਪ੍ਰਿੰਟਿੰਗ ਨਹੀਂ ਪਸੰਦ ਤਾਂ ਤੁਸੀਂ ਐਵੇਂ ਦੀ ਪ੍ਰਿੰਟਿੰਗ ਵੀ ਲੈ ਸਕਦੇ ਹੋ, ਆਫ ਵਾਈਟ ਕਲਰ ਦੇ ਵਿੱਚ। ਤੇ ਨੈਕਸਟ ਆ ਗਿਆ ਬੜਾ ਸੋਹਣਾ ਅਲੱਗ ਜਿਹਾ ਹੀ ਗ੍ਰੀਨ ਕਲਰ ਹੈ ਜੀ। ਇਹ ਗ੍ਰੀਨ ਵੀ ਨਹੀਂ ਕਹਿ ਸਕਦੇ, ਡਿਫਰੈਂਟ ਜਿਹੀ ਸ਼ੇਡ ਦੇ ਵਿੱਚ ਇਹ ਸੂਟ ਹੈ। ਮਿਲਟਰੀ ਗ੍ਰੀਨ ਕਲਰ ਹੁੰਦਾ ਜਿਵੇਂ, ਉਵੇਂ ਦਾ ਰੰਗ ਹੈ। ਪ੍ਰਾਈਸ ਹੈਗਾ 700, 700 ਪ੍ਰਾਈਸ ਦੇ ਨਾਲ ਸੂਟ। ਤੇ ਨੈਕਸਟ ਪ੍ਰਿੰਟ ਆ ਗਿਆ, ਦੇਖੋ ਬੜਾ ਪਿਆਰਾ ਮੋਰ ਪੰਖੀ ਰੰਗ ਹੈ ਸੂਟ ਦਾ, ਪੀਕੌਕ ਬਲੂ ਕਲਰ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਗੇ। ਇਹਦੇ ਵਿੱਚ ਦੇਖੋ ਪੂਰਾ ਆਲ ਓਵਰ ਸੂਟ ਹੈ, ਚਾਹੇ ਮੋਰ ਪੰਖੀ ਕਲਰ ਦਾ ਦੁਪੱਟਾ ਲੈ ਲਓ, ਚਾਹੇ ਮੈਰੂਨ ਕਲਰ ਦਾ ਵੀ ਦੁਪੱਟਾ ਸੋਹਣਾ ਲੱਗਣਾ ਇਹਦੇ ਨਾਲ। ਤੇ ਨੈਕਸਟ ਆ ਗਿਆ ਇਹਦੇ ਵਿੱਚ ਕਲਰ, ਬੜਾ ਸੋਹਣਾ ਚੈਰੀ ਮਰੂਨ ਜਿਹਾ ਕਲਰ ਹੈ। ਪ੍ਰਿੰਟ ਬਹੁਤ ਜ਼ਬਰਦਸਤ ਪ੍ਰਿੰਟ ਹੈ, ਪੂਰੇ 5 ਮੀਟਰ ਦੀ ਕੱਟ ਰਹਿਣੀ ਹੈ ਜੀ ਸੂਟ ਦੀ। ਨੈਕਸਟ ਆ ਗਿਆ ਇਹਦੇ ਵਿੱਚ ਹੀ ਸੇਮ ਦੇ ਵਿੱਚ ਮਹਿੰਦੀ ਕਲਰ, ਸੇਮ ਦੇ ਵਿੱਚ ਹੀ ਹੈ, ਮਹਿੰਦੀ ਗ੍ਰੀਨ ਕਲਰ ਹੈ। ਲੁੱਕ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ। ਪ੍ਰਿੰਟ ਸਭ ਤੋਂ ਹਟ ਕੇ ਪ੍ਰਿੰਟ ਹੈ ਜੀ, ਬਹੁਤ ਪਿਆਰਾ। ਤੇ ਸੇਮ ਪ੍ਰਿੰਟ ਦੇ ਵਿੱਚ ਹੀ ਹੈਗਾ ਡਾਰਕ ਗ੍ਰੇ ਕਲਰ, ਜਿਹੜਾ ਕਾਲਸ ਤੇ ਆਪਾਂ ਕਹਿੰਦੇ ਸੁਰਮੀ ਰੰਗ ਕਾਲਸ ਤੇ, ਉਹ ਵਾਲਾ ਰੰਗ ਹੈ ਜੀ ਇਹ ਵਾਲੇ ਸੂਟ ਦਾ। ਇਹ ਦੇਖੋ, ਬਹੁਤ ਸੋਹਣਾ, ਪੂਰੇ 5 ਮੀਟਰ ਦੀ ਕੱਟ ਰਹਿਣੀ ਹੈ, ਵਿਦਆਊਟ ਦੁਪੱਟਾ। ਤੇ ਨੈਕਸਟ ਪ੍ਰਿੰਟ ਆ ਗਿਆ। ਲਾਈਟ ਡਾਰਕ ਹਰ ਇੱਕ ਤਰ੍ਹਾਂ ਦੇ ਅੱਜ ਤੁਹਾਨੂੰ ਸੂਟ ਦਿਖਾਵਾਂਗੇ ਤੇ ਬਹੁਤ ਹੀ ਲੋ ਪ੍ਰਾਈਸ ਦੇ ਵਿੱਚ ਸੂਟ ਹੈ ਜੀ। 700 ਦੇ ਵਿੱਚ ਤੁਹਾਨੂੰ ਬਹੁਤ ਫਾਈਨ ਕੁਆਲਿਟੀ ਦੇ ਵਿੱਚ ਕਾਟਨ ਹੈ ਜੀ। ਇਹ ਮਜੈਂਟਾ ਪਿੰਕ ਕਲਰ ਹੈ, ਗ੍ਰੇ ਦੁਪੱਟਾ ਵੀ ਲੈ ਸਕਦੇ ਹੋ। ਇਹਦੇ ਵਿੱਚ ਹੀ ਹੈਗਾ ਆਪਣੇ ਕੋਲ ਸੇਮ ਦੇ ਵਿੱਚ ਹੀ, ਇਹ ਦੇਖੋ ਗ੍ਰੀਨ ਜਿਹਾ ਕਲਰ ਹੈ। ਹਲਕੀ ਜਿਹੀ ਕੋਈ ਲੇਸਿਸ ਦੀ ਡਿਜ਼ਾਈਨਿੰਗ ਵੀ ਕਰਾ ਸਕਦੇ ਹੋ ਇਹਨਾਂ ਨੂੰ, ਕਿਉਂਕਿ ਚੱਲਣ ਵਾਲੇ ਸੂਟ ਹੈ ਜੀ ਇਹ। ਤੇ ਸੇਮ ਦੇ ਵਿੱਚ ਹੀ ਆ ਗਿਆ ਰਸਟ ਜਿਹੀ ਟੋਨ ਦੇ ਵਿੱਚ ਕਲਰ। ਪਿਆਰਾ ਸੂਟ ਹੈ। ਇਹ ਲੁੱਕ ਆ ਗਈ। ਇਹ ਤਿੰਨ ਸੂਟ ਇੱਕ ਪ੍ਰਿੰਟ 'ਚ ਦਿਖਾਏ ਆ। ਨੈਕਸਟ ਪ੍ਰਿੰਟ ਸਟਾਰਟ ਕਰਦੇ ਹਾਂ। ਬਹੁਤ ਪਿਆਰਾ ਲਾਈਟ ਕਲਰ ਦੇ ਵਿੱਚ ਸੂਟ ਹੈ ਜੀ ਇਹ। ਸਕਿਨ, ਪਿਸਤਾ ਸਕਿਨ ਜਾਂ ਅਲੱਗ ਜਿਹਾ ਹੀ ਸ਼ੇਡ ਹੈ ਜੀ ਸੂਟ ਦਾ ਜਿਹੜਾ ਬੇਸ ਹੈ। ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ ਸਰਦਾਰੀ ਪ੍ਰਿੰਟ ਹੈ। ਬਹੁਤ ਪਿਆਰੀ ਪ੍ਰਿੰਟ ਦੇ ਵਿੱਚ ਇਹ ਸੂਟ, 700 ਪ੍ਰਾਈਸ ਹੈ। ਇਹ ਸੇਮ ਪ੍ਰਿੰਟ ਦੇ ਵਿੱਚ ਦੇਖੋ ਹੈਗਾ ਆਪਣੇ ਕੋਲ grey colour, light grey colour ਹੈ ਸੇਮ ਦੇ ਵਿੱਚ ਹੀ। ਲਾਈਟ ਗ੍ਰੇ ਕਲਰ, ਕਿੰਨਾ ਪਿਆਰਾ ਸੂਟ ਹੈ। ਤੇ ਨੈਕਸਟ ਆ ਗਿਆ ਇਹਦੇ ਵਿੱਚ ਸੇਮ ਪ੍ਰਿੰਟ ਦੇ ਵਿੱਚ ਮਾਊਸ ਕਲਰ। ਤੇ ਮਾਊਸ ਕਲਰ ਦੀ ਵੀ ਕਿੰਨੀ ਪਿਆਰੀ ਲੁੱਕ ਹੈ ਜੀ ਸੂਟ ਦੀ। ਮਾਊਸ ਕਲਰ ਦੇ ਵਿੱਚ ਹੈ, ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ। ਤੇ ਨੈਕਸਟ ਆ ਗਿਆ ਇਹਦੇ ਵਿੱਚ ਹੀ ਕਰੀਮ ਰੰਗ। ਦੇਖੋ ਫਲਾਵਰ ਪ੍ਰਿੰਟਿੰਗ ਦੇ ਵਿੱਚ, ਆਫ ਵਾਈਟ ਕਲਰ ਦੇ ਵਿੱਚ ਪ੍ਰਿੰਟ ਦੇਖੋ ਕਿੰਨਾ ਪਿਆਰਾ ਸੂਟ ਦਾ, ਫਲਾਵਰ ਪ੍ਰਿੰਟਿੰਗ ਦੇ ਵਿੱਚ ਇਹ ਲੁੱਕ ਆ ਜਾਣੀ, ਬੜਾ ਸੋਹਣਾ। ਇਸੇ ਦੇ ਵਿੱਚ ਜਿਹੜਾ ਮੈਂ ਤੁਹਾਨੂੰ ਇਹ ਲਾਈਟ ਕਲਰ ਦੇ ਵਿੱਚ ਹੈ, ਦੇਖੋ ਕਿੰਨਾ ਪਿਆਰਾ ਫਲਾਵਰ ਪ੍ਰਿੰਟ ਹੈ। ਇਹਦੇ ਵਿੱਚ ਹੀ ਹੈਗਾ ਆਪਣੇ ਕੋਲ ਮਹਿੰਦੀ ਕਲਰ, ਸੇਮ ਦੇ ਵਿੱਚ ਇੱਕ ਲਾਈਟ ਕਲਰ ਹੈ, ਇੱਕ ਡਾਰਕ ਕਲਰ ਹੈ। ਬਾਕੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਸੂਟ ਲੈ ਸਕਦੇ ਹੋ। ਦੇਖੋ ਵਿਦਆਊਟ ਦੁਪੱਟਾ ਸੂਟ ਪਿਓਰ ਕਾਟਨ ਦੇ ਵਿੱਚ 700 ਪ੍ਰਾਈਸ ਹੈ ਜੀ, 700 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਇਹ ਵਾਲੇ ਸੂਟ। ਤੇ ਹੁਣ ਟਾਈਮ ਆ ਗਿਆ ਜੀ ਲੱਕੀ ਵਿਨਰ ਕੱਢਣ ਦਾ। ਆਪਾਂ ਕੱਢਦੇ ਹਾਂ ਲੱਕੀ ਵਿਨਰ।
ਤੇ ਆਪਣੀ 16 ਤਰੀਕ ਦੀ ਵੀਡੀਓ ਸੀਗੀ ਜੀ ਮੰਡੇ, ਉਹਦੇ 'ਚ ਆਪਾਂ ਨੂੰ 1K ਹੈਗੇ, 1000 ਕਮੈਂਟ ਆਏ ਆ। ਤੇ ਹੁਣ ਮੈਂ ਪਹਿਲਾਂ ਹੀ ਜਿਵੇਂ ਕਾਫੀ ਟਾਈਮ ਲੱਗ ਜਾਂਦਾ ਜਦੋਂ ਆਪਾਂ ਉਹ ਕਰਦੇ ਹਾਂ, ਆਪਾਂ ਪੂਰੇ ਕਮੈਂਟ ਅਸੀਂ ਪੂਰੇ ਸਕਰੋਲ ਕਰਕੇ ਐਂਡ ਤੇ ਲੈ ਆਏ ਸੀਗੇ, ਪਰ ਹੁਣ ਨੀਚੇ ਤੋਂ ਹੀ ਆਪਾਂ ਉੱਪਰ ਨੂੰ ਕੱਢ ਲਾਂਗੇ ਕਮੈਂਟ, ਕਿਉਂਕਿ ਕਈਆਂ ਨੂੰ ਹੁੰਦਾ ਵੀ ਕੀ ਪਤਾ ਉੱਪਰੋਂ ਹੀ ਸਾਡਾ ਨੰਬਰ ਨਹੀਂ ਆਉਂਦਾ, ਪਰ ਇੱਥੋਂ ਹੀ ਆਪਾਂ ਕੱਢ ਲੈਣਾ। 1, 2, 3, 4, 5, 6 ਐਂਡ 7। ਇਹ ਆਇਆ ਜੀ ਮਨਜੀਤ ਬਾਵਾ। ਇਹ ਦੋ ਤਿੰਨ ਕਮੈਂਟ ਦੇਖੋ ਇਹਨਾਂ ਨੇ ਕਰੇ ਹੋਏ ਆ ਮੈਨੂੰ। ਵੈਸੇ ਤਾਂ ਇਹਨਾਂ ਨੇ ਬਹੁਤ ਸਾਰੇ ਕਮੈਂਟ ਕਰਦੇ ਆ ਜੀ ਇਹ ਮੈਨੂੰ। ਇਹ ਦੇਖੋ, ਇੱਥੇ ਤੋਂ ਆਪਾਂ ਇਹਨਾਂ ਦਾ ਪੂਰਾ ਖੋਲ ਦਿੰਨੀ ਆ ਮੈਂ ਤੁਹਾਨੂੰ। ਇਹ ਦੇਖੋ, ਇਹ ਹੈ ਜੀ ਇਹਨਾਂ ਦਾ ਚੈਨਲ ਦਾ ਨਾਂ। ਤੇ ਬਹੁਤ ਬਹੁਤ ਮੁਬਾਰਕਾਂ ਜੀ, ਤੁਹਾਨੂੰ ਮਿਲ ਰਿਹਾ ਇਹ ਯੈਲੋ ਕਲਰ ਦਾ ਸਿਲਕ ਦਾ ਸੂਟ। ਤੇ ਤੁਸੀਂ ਆਪਣਾ ਐਡਰੈਸ ਭੇਜ ਕੇ ਆਪਣਾ ਸੂਟ ਲੈ ਸਕਦੇ ਹੋ ਜੀ। ਤੇ ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਦੇ ਰਹੋ। ਅੱਜ ਦੀ ਵੀਡੀਓ ਦੇ ਵਿੱਚੋਂ ਜਿਹੜਾ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਤੇ ਇਸ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਨਾ ਨਾ ਭੁੱਲਿਓ। ਜੇ 1000 ਤੋਂ ਉੱਪਰ ਆਪਣਾ ਕਮੈਂਟ ਹੋਇਆ ਕਰਨਗੇ, ਆਪਾਂ ਜ਼ਰੂਰ ਲੱਕੀ ਵਿਨਰ ਕੱਢਿਆ ਕਰਨਾ ਸੈਟਰਡੇ ਨੂੰ ਜੀ। ਜੇ 1000 ਤੋਂ ਦੇਖੋ ਘੱਟ ਹੋਇਆ ਕਰਨਗੇ, ਫਿਰ ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ ਸੀ, ਫਿਰ ਆਪਾਂ ਲੱਕੀ ਵਿਨਰ ਨਹੀਂ ਕੱਢਣਾ। ਤੇ ਵੀਡੀਓ ਦੇਖਣ ਲਈ thank you, thank you very much.